ਹਾਂਜੀ, pure cambric cotton all over suit ਰਹੇਗਾ। ਘੇਰੇ ਤੇ ਫਰੰਟ ਐਮਬ੍ਰੋਇਡਰੀ ਆ, ਵਿਦ ਮਸਲੀਨ ਦਾ ਦੁਪੱਟਾ ਰਹੇਗਾ ਐਮਬ੍ਰੋਇਡਰੀ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਅੱਠ ਸੌ ਪਚੱਤਰ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ duppta suit ਰਹਿਣਗੇ, ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ, ਲੈਸਿਸ ਦਾ ਵਰਕ ਵੀ ਕੀਤਾ ਹੋਇਆ ਔਰ ਇਸ ਦੇ ਨਾਲ ਦੁਪੱਟਾ ਵੀ ਮਸਲੀਨ ਕਾਟਨ ਦਾ ਥ੍ਰੈਡ ਵਰਕ ਵਾਲਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਵੀਹ, free shipping all India। Next original Shankar brand hundred percent pure cotton, ਇਹ all over digital print suit ਰਹੇਗਾ। ਸੌਫਟ ਕਾਟਨ ਹੈ, ਘੇਰੇ ਤੇ embroidery ਟੋਟਲ ਕੱਟ ਵਰਕ ਦੇ ਨਾਲ। ਦੁਪੱਟਾ ਟਾਈ ਐਂਡ ਡਾਈ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਹੈ ਜੀ pure soft linen cotton all over ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਇਹ ਸੂਟ ਰਹਿਣਗੇ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ। ਇੱਕ ਸੂਟ ਦਾ ਪ੍ਰਾਈਸ ਹੈ ਚਾਰ ਸੌ, ਤੁਹਾਨੂੰ ਦੋ ਸੂਟ ਬਾਈ ਕਰਨੇ ਪੈਣੇ ਨੇ ਅੱਠ ਸੌ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਨੈਕਸਟ ਆਲ ਓਵਰ ਪੰਜ metre pure georgette cotton suit ਰਹੇਗਾ। ਇਸ ਤੇ ਵੀ ਵਰਕ ਹੋਇਆ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਰਹੇਗਾ ਥ੍ਰੈਡ ਵਰਕ ਵਾਲਾ, ਫੋਰ ਸਾਈਡ ਲੈਸ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਅੱਸੀ, shipping in India free। Next ਹੈ ਜੀ ਰਾਮਟੈਕਸ ਲਾਈਲਨ ਕਾਟਨ ਦੇ ਸੂਟ ਰਹੂਗਾ, ਨਾਲ ਕੋਟਾ ਕਾਟਨ ਦੁਪੱਟਾ ਰਹੂਗਾ ਐਮਬ੍ਰੋਇਡਰੀ ਵਾਲਾ, ਥ੍ਰੈਡ ਵਰਕ ਹੋਇਆ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਪੰਦਰਾਂ ਸੌ ਪੰਜਾਹ ਫ੍ਰੀ ਸ਼ਿਪਿੰਗ ਦੇ ਨਾਲ। ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ ਪਿਓਰ ਕਾਟਨ ਡਾਈਏਬਲ, ਨਾਰਮਲ ਇਸ ਦਾ ਪਣਾ ਰਹੇਗਾ, ਹੈਵੀ ਥ੍ਰੈਡ ਵਰਕ ਸੀਕੁਐਂਸ ਹੋਇਆ। ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਲੈ ਸਕਦੇ ਹੋ, ਤਿੰਨ ਸੌ ਪੈਂਹਠ ਪਰ ਮੀਟਰ ਦੇ ਹਿਸਾਬ ਨਾਲ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ। Next pure cambric cotton A K Tex brand ਦੇ ਸੂਟ ਰਹਿਣਗੇ। ਨਾਲ ਤੁਹਾਨੂੰ ਬਾਟਮ ਢਾਈ ਮੀਟਰ ਪੈਚ ਵਰਕ ਦੇ ਨਾਲ ਮਿਲੇਗੀ ਔਰ ਕੋਟਾ ਡੋਰੀਆ ਦੁਪੱਟਾ। ਨੌਂ ਸੌ ਪੰਜਾਹ ਫ੍ਰੀ ਸ਼ਿਪਿੰਗ ਚ ਆਰਡਰ ਕਰ ਸਕਦੇ ਹੋ। Thank.